ਬਿਜਲੀ ਦੀ ਚੋਰੀ ਰੋਕਣ ਦੇ ਲਈ ਬਿਜਲੀ ਵਿਭਾਗ ਦੇ ਵੱਲੋਂ ਘਰਾਂ ਦੇ ਵਿੱਚੋਂ ਮੀਟਰ ਕੱਢ ਕੇ ਬਾਹਰ ਲਗਾ ਦਿੱਤੇ ਔਰ ਦੱਸ ਦਈਏ ਕਿ ਕਈ ਥਾਵਾਂ ਤੇ ਵੱਡੇ ਬਾਕਸ ਲਗਾਏ ਗਏ ਨੇ ਜਿਨ੍ਹਾਂ ਦੇ ਵਿੱਚ ਮੀਟਰ ਲੱਗੇ ਨੇ ਔਰ ਕਈ ਥਾਵਾਂ ਤੇ ਛੋਟੇ ਬਾਕਸ ਲਗਾਏ ਗਏ ਨੇ, ਲੇਕਿਨ ਹੁਣ ਇਹ ਲੋਕਾਂ ਦੇ ਲਈ ਸਿਰ ਦਰਦ ਬਣ ਚੁੱਕੇ ਨੇ। ਸਿਰ ਦਰਦ ਕਿਸ ਤਰ੍ਹਾਂ ਦੇ ਨਾਲ ਬਣੇ ਨੇ, ਪਹਿਲਾਂ ਇੱਕ ਤਸਵੀਰ ਆ ਜਿਹੜੀ ਉਹ ਸਾਂਝੀ ਕਰਦੇ ਹੈਗੇ ਆ। ਮੀਟਰ ਬਾਕਸ ਦੀ ਇਹ ਤਸਵੀਰ ਹੈਗੀ ਆ ਔਰ ਦੇਖ ਸਕਦੇ ਹੋ ਕਿ ਇਸ ਦੇ ਹਾਲਾਤ ਕੀ ਨੇ ਔਰ ਇਹ ਮੀਟਰ ਬਾਕਸ ਬਿਲਕੁਲ ਅ, ਜਿਹੜੇ ਇਹਦੇ ਢੱਕਣ ਨੇ ਉਹ ਖੁੱਲ੍ਹ ਚੁੱਕੇ ਨੇ ਔਰ ਇਹ ਜੋ ਧਰਤੀ ਦੇ ਵਿੱਚ ਧੱਸ ਚੁੱਕਿਆ ਹੈਗਾ। ਇਹ ਇੱਕ ਤਸਵੀਰ ਨਹੀਂ, ਇਹ ਮੁਕਤਸਰ ਦੇ ਕਈ ਜਗ੍ਹਾ ਤੇ ਇਸੇ ਤਰ੍ਹਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹੈਗੇ ਆ। ਔਰ ਦੱਸ ਦਈਏ ਕਿ ਇਹ ਮੀਟਰ ਬਾਕਸਾਂ ਦੇ ਜਿਹੜੇ ਢੱਕਣ ਖੁੱਲ੍ਹੇ ਹੋਏ ਨੇ ਔਰ ਤਾਰਾਂ ਨੰਗੀਆਂ ਨੇ ਔਰ ਕਿਸੇ ਵੇਲੇ ਵੀ ਇਹ ਵੱਡੇ ਹਾਦਸੇ ਨੂੰ ਸੱਦਾ ਦੇ ਸਕਦੇ ਨੇ। ਔਰ ਦੱਸ ਦਈਏ ਕਿ ਜਦ ਮੁਕਤਸਰ ਦੇ ਵਿੱਚ ਬਾਰਿਸ਼ ਹੁੰਦੀ ਆ ਤਾਂ ਗਲੀਆਂ ਦੇ ਵਿੱਚ ਕਰੀਬ ਇੱਕ ਤੋਂ ਦੋ ਫੁੱਟ ਪਾਣੀ ਖੜ੍ਹ ਜਾਂਦਾ, ਤਾਂ ਉਹ ਫਿਰ ਮੀਟਰ ਬਾਕਸ ਦੇ ਵਿੱਚ ਪਾਣੀ ਜਾਂਦਾ ਔਰ ਕਿਸੇ ਵੇਲੇ ਵੀ ਉਦੋਂ ਕਰੰਟ ਆ ਜਿਹੜਾ ਉਹ ਆ ਸਕਦਾ ਹੈਗਾ ਔਰ ਲੋਕਾਂ ਦੀ ਜਾਨ ਨੂੰ ਖਤਰੇ ਦੇ ਵਿੱਚ ਇਹਨਾਂ ਮੀਟਰ ਬਾਕਸਾਂ ਨੇ ਪਾਇਆ ਹੋਇਆ ਹੈ।
ਜਿਹੜੀ ਇਹ ਆਪਾਂ ਇਹ ਮੀਟਰ ਬਾਕਸ ਲੱਗੇ ਹੋਏ ਆ ਗਲੀਆਂ ਗਲੀਆਂ 'ਚ, ਮਹੱਲੇ ਮਹੱਲੇ 'ਚ, ਮੈਂ ਵਾਰਡ ਨੰਬਰ ਚੌਵੀ ਦਾ ਰਹਿਣ ਵਾਲਾ, ਨਾਮ ਮੇਰਾ ਸੰਜੀਵ ਕੁਮਾਰ ਟਿੰਕੂ ਹੈ। ਕੋਈ ਵੀ ਗਲੀ ਜਾ ਕੇ ਦੇਖ ਲਓ, ਉਹਨਾਂ ਗਲੀ 'ਚ ਤਿੰਨ ਚਾਰ ਬਕਸੇ ਆ, ਉਹਨਾਂ ਦੇ ਮੀਟਰ ਖੁੱਲੇ ਹੋਏ ਆ, ਬਕਸੇ ਖੁੱਲੇ ਹੋਏ ਆ ਨਾ। ਕੱਲ੍ਹ ਨੂੰ ਬਾਰਿਸ਼ ਆਵੇ ਜਾਂ ਕੋਈ ਬੱਚਾ ਹੀ ਨਾਲ ਲੱਗ ਜੇ ਜਾਂ ਖੇਲਦੇ ਖੇਲਦੇ ਕੋਈ ਪਸ਼ੂ ਆ ਜਾਣ, ਬੱਚੇ ਆ ਜਾਣ, ਕੋਈ ਮਿਸਬਿਨ ਹੋ ਜਾਵੇ ਤਾਂ ਤੁਹਾਡੇ ਸਾਹਮਣੇ ਹੀ ਹੈ, ਦੇਖੋ ਢੱਕਣ ਖੁੱਲਿਆ ਹੋਇਆ ਹੈ, ਕਿਸੇ ਦਾ ਹੱਥ ਵੀ ਲੱਗ ਸਕਦਾ ਹੈ ਕਿਸੇ ਬੱਚੇ ਨੂੰ ਜਾਂ ਕਿਸੇ ਨਾਲ ਆਪਣੇ ਵਰਗੇ ਨੂੰ ਵੀ ਕੁਝ ਹੋ ਸਕਦਾ ਹੈ। ਤੇ ਮੇਰੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੇ ਸਾਰੇ ਸ਼ਹਿਰ ਦੇ ਵਾਰਡਾਂ ਦੇ ਵਿੱਚ, ਗਲੀਆਂ ਦੇ ਵਿੱਚ ਇਹੋ ਜਿਹੀ ਦਿੱਕਤ ਹੈ, ਉਹਦਾ ਮਸਲਾ ਹੱਲ ਜਲਦੀ ਜਲਦੀ ਕਰਵਾਇਆ ਜਾਵੇ।
ਬਾਕਸਾਂ ਦੇ ਕਿਵੇਂ ਦੇਖਦੇ ਹੋ ਇਹਨੂੰ? ਇਹ ਕਰੰਟ ਲੱਗਣ ਦਾ ਡਰ ਨਹੀਂ ਰਹਿੰਦਾ?
ਇਹ ਇਹ ਬਿਲਕੁਲ ਖਤਰਨਾਕ ਚੀਜ਼ ਹੈ। ਸਰਕਾਰ ਨੂੰ ਚਾਹੀਦਾ ਇਹਦੇ ਨਵੇਂ ਲ- ਬਕਸੇ ਲਾਉਣੇ ਚਾਹੀਦੇ ਸਾਡੇ ਹਿਸਾਬ ਨਾਲ।
ਇਹ ਕਦੋਂ ਕਦੇ ਟੁੱਟੇ ਪਏ ਹੈਗੇ ਜੀ?
ਅਸੀਂ ਤਾਂ ਜਦੋਂ ਦੇ ਇਸ ਟਾਈਮ ਵੇਖਣ ਲੱਗੇ ਹਾਂ।
ਇਹ ਮੀਂਹ ਦੇ ਵਿੱਚ ਫਿਰ ਔਖਾ ਹੁੰਦਾ ਹੋਣਾ ਜਦੋਂ ਪਾਣੀ ਖੜਦਾ।
ਇਹ ਤਾਂ ਹੁਣ ਹਰ ਨੂੰ ਪਤਾ, ਜਦ ਕਰੰਟ ਵੀ ਲੱਗ ਸਕਦਾ ਕਿਸੇ ਨੂੰ ਮਰਜ਼ੀ, ਕੁਝ ਵੀ ਹੋ ਸਕਦਾ।
ਇਹ ਠੀਕ ਕਰਾਉਣੇ ਚਾਹੀਦੇ ਜਲਦੀ ਤੋਂ ਜਲਦੀ।
ਇਹ ਸਰਕਾਰ ਨੂੰ ਕਰੋ ਨਾ ਵੀ ਅਸੀਂ ਤਾਂ ਕਹਿੰਦੇ ਹਾਂ ਕਰਨਾ ਚਾਹੀਦਾ ਹੈ ਸਰਕਾਰ ਨੂੰ, ਪਰ ਸਰਕਾਰ ਨਾਕਾਮ ਹੋਈ ਪਈ ਹੈ। ਸਰਕਾਰ ਕੋਲ ਪਤਾ ਨਹੀਂ ਪੈਸਾ ਹੈ ਨਹੀਂ, ਪਤਾ ਨਹੀਂ ਕੀ ਚੱਕਰ ਹੈ।
ਹੁਣ ਬੱਚੇ ਵੀ ਖੇਡਦੇ ਆ, ਮੀਂਹ ਬਾਰਿਸ਼ ਮੰਨ ਲਓ ਪਾਣੀ ਇਕੱਠਾ ਹੁੰਦਾ, ਕਿਸੇ ਦਾ ਹੱਥ ਵੀ ਲੱਗ ਸਕਦਾ। ਇਹ ਜਾਨਲੇਵਾ ਵੀ ਕਿਸੇ ਵਾਸਤੇ ਬਣ ਸਕਦੀ ਹੈ ਗੱਲ। ਬਾਕੀ ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ, ਸਹੂਲਤਾਂ ਜੋ ਹੈਗੀਆਂ ਇਹਨਾਂ ਦੀ ਰਿਕਵਰੀ ਕੀਤੀ ਜਾਵੇ। ਸਾਡਾ ਤਾਂ ਇਹੀ ਬੇਨਤੀ, ਇਹੀ ਨਿਵੇਦਨ ਆ।
ਸ਼ਹਿਰ ਦੇ ਵਿੱਚ ਬਿਜਲੀ ਮੀਟਰ ਬਾਕਸਾਂ ਦੀ ਜਿਹੜੀ ਖਸਤਾ ਹਾਲਤ ਆ ਉਸ ਨੂੰ ਲੈ ਕੇ ਐਕਸ।